ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਗੁਰੂ ਜੀ ਆਪਣਾ ਸ਼ਬਦ ਮਨੁੱਖ ਦੇ ਹਿਰਦੇ ਵਿੱਚ ਪੱਕਾ ਕਰ ਦਿੰਦੇ ਹਨ ਤੇ ਸ਼ਬਦ ਇੱਕ ਉਸ ਮਹਾਵਤ ਦੇ ਹੱਥ ਵਿੱਚ ਫੜੇ ਕੁੰਡੇ ਵਾਂਗ ਹੈ, ਜਿਵੇਂ ਹਾਥੀ ਨੂੰ ਉਹ ਕੰਟਰੋਲ ਰੱਖਦਾ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ, ਗੁਰੂ ਦਾ ਸ਼ਬਦ ਤੇਰੇ ਲਈ ਉਹ ਇੱਕ ਕੁੰਡਾ ਹੈ ਜੋ ਮਨ ਰੂਪੀ ਹਾਥੀ ਨੂੰ ਵਸ ਵਿੱਚ ਕਰਦਾ ਹੈ। ਚੱਲ ਤੋ ਚਲੈ ਚਲੈ ਦਹਿ ਦਹਿ ਦਿਸ, ਗੁਰ ਰਾਖੈ ਹਰ ਲਿਵ ਲਾਵੈ ਗੋ। ਇਸੇ ਤਰ੍ਹਾਂ ਜਿਵੇਂ ਮਨੁੱਖ ਦਾ ਮਨ ਦਸੀਂ ਪਾਸੀਂ ਦੌੜਦਾ ਹੈ, ਧਾਇਓ ਰੇ ਮਨ ਦਹਿ ਦਿਸ ਧਾਇਓ, ਦਸੀਂ ਥਾਈਂ ਦੌੜਦਾ ਫਿਰਦਾ ਹੈ ਤੇ ਗੁਰੂ ਇਸ ਨੂੰ ਭਟਕਣ ਤੋਂ ਫਿਰ ਬਚਾਉਂਦਾ ਹੈ, ਇਹਦੇ ਅੰਦਰ ਫਿਰ ਪਰਮਾਤਮਾ ਜੀ ਦਾ ਪਿਆਰ ਪ੍ਰੇਮ ਪੈਦਾ ਕਰਦਾ ਹੈ। ਸਤਿਗੁਰ ਸ਼ਬਦ ਦੇ ਹਿਰਦੇ ਅੰਤਰ, ਮੁਖ ਅੰਮ੍ਰਿਤ ਨਾਮ ਚੁਆਵੈ ਗੋ। ਸਤਿਗੁਰੂ ਜੀ ਆਪਣਾ ਸ਼ਬਦ ਫਿਰ ਮਨੁੱਖ ਦੇ ਹਿਰਦੇ ਵਿੱਚ ਟਿਕਾ ਦਿੰਦੇ ਆ ਅਤੇ ਉਹਦੇ ਮੁਖ ਵਿੱਚ ਫਿਰ ਆਤਮਿਕ ਜੀਣ ਜੀਵਨ ਦੇਣ ਵਾਲਾ ਨਾਮ ਜਲ ਹੈ ਜਿਹੜਾ ਉਹ ਚਿਉਂਦਾ ਹੈ। ਬਿਸਿਅਰ ਬਿਸੂ ਭਰੇ ਹੈ ਪੂਰਨ, ਗੁਰ ਗਰੜ ਸ਼ਬਦ ਮੁਖ ਪਾਵੈ ਗੋ। ਜਿਵੇਂ ਜਿਹੜਾ ਸੱਪ ਹੈ ਉਹ ਜ਼ਹਿਰ ਨਾਲ ਨਕਾ ਨੱਕ ਭਰਿਆ ਹੁੰਦਾ ਹੈ, ਉਹਨਾਂ ਦੇ ਅੰਦਰ ਅਸਰ ਤੋਂ ਬਚਾਉਣ ਲਈ ਗਾਰੜ ਮੰਤਰ ਹੈ। ਇਸੇ ਤਰ੍ਹਾਂ ਗੁਰੂ ਆਪਣਾ ਸ਼ਬਦ ਮੰਤਰ ਜਿਸ ਮਨੁੱਖ ਦੇ ਮੂੰਹ ਵਿੱਚ ਪਾ ਦਿੰਦਾ ਹੈ। ਬਿਸੀਅਰ ਬਿਸੂ ਭਰੇ ਹੈ ਪੂਰਨ, ਗੁਰ ਗਰੜ ਸ਼ਬਦ ਮੁਖ ਪਾਵੈ ਗੋ। ਮਾਇਆ ਭੁਯੰਗ ਤਿਸ ਨੇੜ ਨਾ ਆਵੈ, ਬਿਖ ਝਾਰ ਚਾਰ ਲਿਵ ਲਾਵੈ ਗੋ। ਇਸ ਤਰ੍ਹਾਂ ਫਿਰ ਜਿਹੜੀ ਸੰਸਾਰ ਰੂਪੀ ਮਾਇਆ ਹੈ ਉਹ ਮਨੁੱਖ ਦੇ ਨੇੜੇ ਨਹੀਂ ਆਉਂਦੀ, ਮਾਇਆ ਸੱਪਣੀ ਉਹਦੇ ਨੇੜੇ ਨਹੀਂ ਢੁਕਦੀ। ਤੇ ਗੁਰੂ ਸ਼ਬਦ ਮੰਤਰ ਦੀ ਬਰਕਤ ਨਾਲ ਉਹਦਾ ਜ਼ਹਿਰ ਝਾੜ ਝਾੜ ਕੇ ਉਹਦੇ ਅੰਦਰ ਪਰਮਾਤਮਾ ਦੀ ਲਗਨ ਪੈਦਾ ਕਰਦਾ ਹੈ। ਆਖੋ ਸਤਨਾਮ। ਸੁਆਨ ਲੋਭ ਨਗਰ ਮੈਂ ਸਬਲਾ, ਗੁਰ ਖਿਨ ਮੈਂ ਮਾਰ ਕਢਾਵੈ ਗੋ।
ਲਬ ਕੁੱਤਾ ਭਾਵ ਜਿਵੇਂ ਲੋਭ ਨੂੰ ਕੁੱਤਾ ਕਹੇ, ਸਵਾਨ ਸਵਾਨ ਕਹਿੰਦੇ ਆ ਕੁੱਤੇ ਨੂੰ। ਲੋਭ ਕੁੱਤਾ ਮਨੁੱਖ ਦੇ ਸਰੀਰ ਨਗਰ ਵਿੱਚ ਬਲਵਾਨ ਹੋਇਆ ਰਹਿੰਦਾ ਹੈ, ਜਿਵੇਂ ਆਪਾਂ ਲੋਭ ਵਿੱਚ ਫਸ ਜਾਂਦੇ ਆ। ਪਰ ਗੁਰੂ ਇੱਕ ਛਿਨ ਵਿੱਚ ਉਸ ਕੂਕਰ ਨੂੰ, ਕੁੱਤੇ ਨੂੰ ਮਾਰ ਕੇ ਉਹਦੇ ਅੰਦਰੋਂ ਕੱਢ ਦਿੰਦਾ ਹੈ। ਸਵਾਨ ਲੋਭ ਨਗਰ ਮੈਂ ਸਵਲਾ, ਗੁਰ ਖਿਨ ਮੈਂ ਮਾਰ ਕਢਾਵੈ ਗੋ। ਸਤ ਸੰਤੋਖ ਧਰਮ ਆਨ ਰਾਖੇ, ਹਰ ਨਗਰੀ ਹਰ ਗੁਣ ਗਾਵੈ ਗੋ। ਫਿਰ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਗੁਰੂ ਨੇ ਸਤ ਸੰਤੋਖ ਧਰਮ ਇਹ ਗੁਣ ਸਾਧ ਸੰਗਤ ਨਗਰੀ ਵਿੱਚ ਲਿਆ ਕੇ ਰੱਖੇ ਹੋਏ ਹਨ। ਇਹ ਗੁਣ ਕਿੱਥੇ ਹਨ ਜਿਹੜੇ ਮਨੁੱਖ ਨੂੰ ਗੁਰੂ ਜੀ ਬਖਸ਼ਦਾ ਹੈ? ਮਹਾਰਾਜ ਕਹਿੰਦੇ ਸਤ ਸੰਤੋਖ ਧਰਮ ਆਣ ਰਾਖੇ, ਹਰ ਨਗਰੀ ਹਰ ਗੁਣ ਗਾਵੈ ਗੋ। ਮਹਾਰਾਜ ਕਹਿੰਦੇ ਗੁਰੂ ਜੀ ਨੇ ਸਤ ਸੰਤੋਖ ਧਰਮ ਇਹ ਗੁਣ ਸਾਧ ਸੰਗਤ ਨਗਰੀ ਵਿੱਚ ਲਿਆ ਕੇ ਰੱਖੇ ਹੋਏ ਹਨ, ਜਿੱਥੇ ਆਪ ਜੀ ਬੈਠੇ ਹੋ। ਤੇ ਇਸ ਤਰ੍ਹਾਂ ਲੋਭ ਕੂਕਰ ਕੁੱਤੇ ਤੋਂ ਬਚਣ ਲਈ ਮਨੁੱਖ ਸਾਧ ਸੰਗਤ ਵਿੱਚ ਪਰਮਾਤਮਾ ਜੀ ਦੇ ਗੁਣਾਂ ਨੂੰ ਗਾਉਂਦਾ ਹੈ। ਪੰਕਜ ਮੋਹ ਨਿਕਰਤ ਹੈ ਪ੍ਰਾਣੀ, ਗੁਰ ਨਿਘਰਤ ਕਾਢ ਕਢਾਵੈ ਗੋ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਵੀ ਮਨੁੱਖ ਮਾਇਆ ਦੇ ਮੋਹ ਦੇ ਖੋਬੇ ਵਿੱਚ ਖੁਬਿਆ ਰਹਿੰਦਾ ਹੈ, ਮੋਹ ਦੀ ਦਲਦਲ ਵਿੱਚ ਫਸਿਆ ਰਹਿੰਦਾ ਹੈ। ਸਭ ਤੋਂ ਭੈੜੀ ਦਲਦਲ ਹੈ ਮੋਹ ਦੀ, ਜਿਹਦੇ ਵਿੱਚ ਮਨੁੱਖ ਧਸਦਾ ਹੀ ਤੁਰਿਆ ਜਾਂਦਾ, ਧਸਦਾ ਹੀ ਤੁਰਿਆ ਜਾਂਦਾ, ਉਹਨੂੰ ਪਤਾ ਵੀ ਨਹੀਂ ਲੱਗਦਾ। ਜਿਵੇਂ ਇੱਕ ਦਲਦਲ ਵਿੱਚ ਬਹਿ ਤੇ ਦਲਦਲ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੈ। ਮੋਹ ਵਿੱਚ ਆ ਕੇ ਮਨੁੱਖ ਕੁਛ ਵੀ ਕਰ ਸਕਦਾ ਹੈ। ਭਾਵ ਮੋਹ ਦਾ ਚਿੱਕੜ ਇੱਕ ਐਸਾ ਹੈ ਜਿਹਦੇ ਵਿੱਚ ਪਤਾ ਨਹੀਂ ਲੱਗਦਾ, ਮਨੁੱਖ ਮੋਹ ਵਸ ਹੋ ਕੇ ਧਸਦਾ ਹੀ ਤੁਰਿਆ ਜਾਂਦਾ, ਧਸਦਾ ਹੀ ਤੁਰਿਆ ਜਾਂਦਾ ਹੈ। ਪੰਕਜ ਮੋਹ ਨਿਘਰਤ ਹੈ ਪ੍ਰਾਣੀ, ਗੁਰ ਨਿਘਰਤ ਕਾਢ ਕਢਾਵੈ ਹੋ। ਇਸ ਖੋਬੇ ਵਿੱਚੋਂ ਖੁੱਭ ਰਹੇ ਮਨੁੱਖ ਨੂੰ ਸਤਿਗੁਰੂ ਜੀ ਫਿਰ ਆਪਣੇ ਸ਼ਬਦ ਦੀ ਬਰਕਤ ਨਾਲ, ਉਪਦੇਸ਼ ਦੀ ਬਰਕਤ ਨਾਲ, ਆਪਣੀ ਕਿਰਪਾ ਨਾਲ ਇਸ ਖੋਬੇ ਵਿੱਚੋਂ ਕੱਢ ਕੇ ਬੰਨੇ ਲਾ ਦਿੰਦਾ ਹੈ। ਆਖੋ ਸਤਨਾਮ। ਤਰਾਹੇ ਤਰਾਹੇ ਸਰਨ ਜਨ ਆਏ, ਗੁਰ ਹਾਥੀ ਦੇ ਨਿਕਲਾਵੈ ਗੋ। ਤਰਾਹੇ ਤਰਾਹੇ ਭਾਵ ਬਚਾ ਲੈ, ਬਚਾ ਲੈ। ਇਹ ਆਖਦੇ ਜਿਹੜੇ ਮਨੁੱਖ ਨੂੰ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਆਉਂਦੇ ਹਨ ਵੀ ਸਤਿਗੁਰੂ ਜੀ ਬਖਸ਼ ਲੈ, ਬਚਾ ਲੈ। ਜਦੋਂ ਆ ਕੇ ਗੁਰੂ ਦੇ ਦਰ ਤੇ ਤਰਲੇ ਕਰਦੇ ਹਨ ਤੇ ਗੁਰੂ ਫਿਰ ਆਪਣਾ ਹੱਥ ਫੜਾ ਕੇ ਉਹਨਾਂ ਨੂੰ ਮਾਇਆ ਦੇ ਮੋਹ ਦੇ ਚਿੱਕੜ ਵਿੱਚੋਂ ਬਾਹਰ ਕੱਢ ਲੈਂਦਾ ਹੈ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਬਾਂਹ ਪਕੜ ਕੱਢ ਲੀਨੇ ਆਪਣੇ, ਸਤਿਗੁਰੂ ਸੱਚੇ ਪਾਤਸ਼ਾਹ ਫਿਰ ਹੱਥ ਪਕੜ ਕੇ, ਬਾਂਹ ਪਕੜ ਕੇ ਉਸ ਨੂੰ ਕੱਢ ਲੈਂਦੇ ਹਨ। ਸੁਪਨੰਤਰ ਸੰਸਾਰ ਸਭ ਬਾਜੀ, ਸਭ ਬਾਜੀ ਖੇਲ ਖਿਲਾਵੈ ਗੋ। ਸਤਿਗੁਰੂ ਜੀ ਕਹਿੰਦੇ ਇਹ ਸੰਸਾਰ ਮਨੁੱਖ ਦੇ ਮਨ ਦੀ ਭਟਕਣਾ ਦਾ ਮੂਲ ਹੈ ਤੇ ਜੀਵਾਂ ਨੂੰ ਪਰਚਾਣ ਲਈ ਸਾਰਾ ਜਗਤ ਇੱਕ ਖੇਡ ਰਚੀ ਹੋਈ ਹੈ। ਸੁਪਨੰਤਰ ਭਾਵ ਸੁਪਨੇ ਅੰਦਰ, ਅੰਦਰਲਾ ਸੁਪਨਾ, ਮਨ ਦਾ ਸੁਪਨਾ, ਸੁਪਨੰਤਰ ਸੰਸਾਰ ਸਭ ਬਾਜੀ, ਸਭ ਬਾਜੀ ਖੇਲ ਖਿਲਾਵੈ ਗੋ। ਇਸ ਤਰ੍ਹਾਂ ਗੁਰੂ ਪਿਆਰਿਓ, ਜੀਵਾਂ ਨੂੰ ਪਰਚਾਣ ਲਈ ਇਹ ਸਾਰਾ ਜਗਤ ਇੱਕ ਖੇਡ ਜਿਹੀ ਹੈ। ਇਹ ਖੇਡ ਜੀਵਾਂ ਨੂੰ ਪਰਮਾਤਮਾ ਆਪ ਖਿਡਾ ਰਿਹਾ ਹੈ। ਇਹ ਖੇਡ ਦੇ ਵਿੱਚ ਦਿਵਸ ਰਾਤ ਦੋਏ ਦਾਈ ਦਾਇਆ, ਖੇਲਾ ਸਗਲ ਜਗਤ। ਕਹਿੰਦੇ ਰਾਤ ਦਾਈ ਹੈ ਜਿਹੜੀ ਮਨੁੱਖ ਨੂੰ ਸਵਾਂਦੀ ਹੈ ਤੇ ਦਿਨ ਦਾਇਆ ਹੈ। ਦਿਵਸ ਰਾਤ ਦੋਏ ਦਾਈ ਦਾਇਆ, ਖੇਲਾ ਸਗਲ ਜਗਤ। ਇਹ ਸੰਸਾਰ ਮਨੁੱਖ ਦੀ ਭਟਕਣਾ ਦਾ ਮੂਲ ਹੈ ਤੇ ਜੀਵਾਂ ਨੂੰ ਪਰਚਾਣ ਲਈ ਇਹ ਖੇਡ ਰਚੀ ਹੈ। ਖੇਡ ਜੀਵਾਂ ਨੂੰ ਪਰਮਾਤਮਾ ਆਪ ਖਿਡਾ ਰਿਹਾ ਹੈ। ਲਾਹਾ ਨਾਮ ਗੁਰਮਤਿ ਲੈ ਚੱਲ ਹੋ, ਹਰ ਦਰਗਹਿ ਪੈਂਦਾ ਜਾਵੈ ਗੋ। ਇਸ ਖੇਡ ਵਿੱਚ ਪਰਮਾਤਮਾ ਦਾ ਨਾਮ ਹੀ ਇੱਕ ਲਾਭ ਹੈ ਤੇ ਸਤਿਗੁਰੂ ਜੀ ਦੀ ਮੱਤ ਰਾਹੀਂ ਇਹ ਲਾਭ ਖੱਟ ਕੇ ਲੈ ਜਾਵੋ। ਸਤਿਗੁਰੂ ਜੀ ਕਹਿੰਦੇ ਲਾਹਾ ਨਾਮ ਗੁਰਮਤਿ ਲੈ ਚੱਲੋ। ਭਾਈ ਗੁਰੂ ਦੀ ਮੱਤ ਲੈ ਕੇ ਇਹ ਲਾਹਾ ਖੱਟਣਾ ਕਰ, ਤੇ ਜਿਹੜਾ ਮਨੁੱਖ ਇਹ ਲਾਭ ਖੱਟ ਕੇ ਇੱਥੋਂ ਜਾਂਦਾ ਹੈ ਉਹ ਪਰਮਾਤਮਾ ਦੀ ਹਜ਼ੂਰੀ ਵਿੱਚ ਮਾਣ ਪਾਉਂਦਾ ਹੈ। ਹਉਮੈ ਕਰੈ ਕਰਾਵੈ ਹਉਮੈ, ਪਾਪ ਕੋਇਲੇ ਆਨ ਜਮਾਵੈ ਗੋ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਜਿਹੜਾ ਮਨੁੱਖ ਸਾਰੀ ਉਮਰ ਹਉ ਹਉ ਹੀ ਕਰਦਾ ਰਹਿੰਦਾ ਹੈ, ਭਾਵ ਹਉਮੈ ਕਰਦਾ ਰਹਿੰਦਾ ਹੈ, ਹੰਕਾਰ ਕਰਦਾ ਰਹਿੰਦਾ ਹੈ, ਉਹ ਮਨੁੱਖ ਆਪਣੀ ਮਾਨਸਿਕ ਖੇਤੀ ਵਿੱਚ ਪਾਪ ਕੋਲੇ ਲਿਆ ਕੇ ਬੀਜ ਰਿਹਾ ਹੈ। ਆਇਆ ਕਾਲ ਦੁਖਦਾਈ ਹੋਏ, ਜੋ ਬੀਜੈ ਸੋ ਖਬਲਾਵੈ ਗੋ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਕਾਲ ਭਾਵ ਸਮਾਂ, ਸਮਾਂ ਜਦੋਂ ਫਿਰ ਬੀਤ ਜਾਂਦਾ ਹੈ, ਫਿਰ ਆਪਾਂ ਕਹਿੰਦੇ ਆ ਵੀ ਮੌਤ ਆ ਜਾਂਦੀ ਹੈ। ਆਇਆ ਕਾਲ ਦੁਖਦਾਈ ਹੋਏ, ਜੋ ਬੀਜੇ ਸੋ ਖਬਲਾਵੈ ਗੋ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਜਦੋਂ ਭਾਈ ਅੰਤ ਸਮਾਂ ਆਉਂਦਾ ਹੈ, ਫਿਰ ਉਹ ਬੀਜੇ ਹੋਏ ਕਮਾਏ ਹੋਏ ਪਾਪ ਫਿਰ ਦੁਖਦਾਈ ਬਣ ਜਾਂਦੇ ਹਨ। ਪਰ ਉਸ ਵੇਲੇ ਕੀ ਹੋ ਸਕਦਾ ਹੈ, ਉਹ ਸਮਾਂ ਤੇ ਲੰਘ ਚੁੱਕਿਆ ਹੈ। ਜਿਹੜੇ ਕੋਇਲੇ ਪਾਪ ਬੀਜੇ ਹੁੰਦੇ ਹਨ, ਸਾਰੀ ਉਮਰ ਕੀਤੇ ਹੁੰਦੇ ਹਨ, ਫਿਰ ਉਹਨਾਂ ਦਾ ਫਲ ਖਾਣਾ ਹੀ ਪੈਂਦਾ ਹੈ। ਸੰਤ ਹੋ RAM ਨਾਮ ਤਨ ਸੰਚੋ, ਲੈ ਖਰਚ ਚੱਲੈ ਪਤ ਪਾਵੈ ਗੋ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਇਹ ਦੁੱਖ ਤੁਹਾਨੂੰ ਨਾ ਸਹਿਣਾ ਪਵੇ ਤਾਂ ਪ੍ਰਮਾਤਮਾ ਦਾ ਨਾਮ ਧਨ ਇਕੱਠਾ ਕਰਦੇ ਰਹੋ। ਤੇ ਜਿਹੜੇ ਮਨੁੱਖ ਜੀਵਨ ਸਫ਼ਰ ਵਿੱਚ ਵਰਤਣ ਲਈ ਨਾਮ ਖਰਚ ਲੈ ਕੇ ਤੁਰਦੇ ਹਨ, ਤੇ ਪ੍ਰਮਾਤਮਾ ਫਿਰ ਉਹਨਾਂ ਨੂੰ ਇੱਜ਼ਤ ਮਾਣ ਬਖਸ਼ਿਸ਼ ਕਰਦਾ ਹੈ। ਖਾਏ ਖਰਚ ਦੇਵੈ ਬਹੁ ਤੇਰਾ, ਹਰ ਦੇਂਦੇ ਤੋਟ ਨਾ ਆਵੈ ਗੋ। ਉਹ ਮਨੁੱਖ ਇਹ ਨਾਮ ਧਨ ਆਪ ਖੁੱਲਾ ਵਰਤ ਕੇ ਤੇ ਹੋਰਾਂ ਨੂੰ ਵੀ ਵੰਡਦੇ ਹਨ, ਤੇ ਹਰੀ ਨਾਮ ਧਨ ਦੇ ਵੰਡਦਿਆਂ ਇਸ ਵਿੱਚ ਕਦੇ ਵੀ ਕਮੀ ਨਹੀਂ ਆਉਂਦੀ। ਇਹ ਐਸਾ ਧਨ ਹੈ। ਇਸੇ ਕਰਕੇ ਮਹਾਰਾਜ ਨੇ ਕਿਹਾ ਵੀ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਨਾਮ ਵੰਡਣਾ, ਪਰਮਾਤਮਾ ਦਾ ਨਾਮ ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ। ਖਾਏ ਖਰਚ ਦੇਵੈ ਬਹੁ ਤੇਰਾ, ਹਰ ਦੇਂਦੇ ਤੋਟ ਨਾ ਆਵੈ ਗੋ। ਇਹ ਧਨ ਵੰਡਦਿਆਂ ਘਟਣ ਵਾਲਾ ਨਹੀਂ ਹੈ, ਚਾਹੇ ਕੋਈ ਗਿਆਨ ਵੰਡਦਾ ਹੈ ਤੇ ਚਾਹੇ ਕੋਈ ਪ੍ਰਮਾਤਮਾ ਦਾ ਸਿਮਰਨ ਬੰਦਗੀ ਆਪ ਕਰਦਾ ਤੇ ਹੋਰਨਾਂ ਨੂੰ ਕਰਵਾਉਂਦਾ ਹੈ। ਮਹਾਰਾਜ ਕਹਿੰਦੇ ਇਹਨਾਂ ਨੂੰ ਵੰਡਦਿਆਂ ਭਾਈ ਕੋਈ ਕਮੀ ਨਹੀਂ ਆਉਂਦੀ ਹੈ। RAM ਨਾਮ ਧਨ ਹੈ ਹਿਰਦੇ ਅੰਤਰ, ਧਨ ਗੁਰ ਸਰਣਾਈ ਪਾਵੈ ਗੋ। ਸਤਿਗੁਰੂ ਜੀ ਕਹਿੰਦੇ ਭਾਈ ਇਹ ਨਾਮ ਧਨ ਗੁਰੂ ਦੀ ਸ਼ਰਨ ਪਏ ਤੋਂ ਮਿਲਦਾ ਹੈ, ਤੇ ਜਿਸ ਮਨੁੱਖ ਦੇ ਹਿਰਦੇ ਵਿੱਚ ਨਾਮ ਧਨ ਵਸਦਾ ਹੈ, ਫਿਰ ਮਹਾਰਾਜ ਕਹਿੰਦੇ ਨਾਨਕ ਦਇਆ ਦਇਆ ਕਰ ਦੀਨੀ, ਦੁਖ ਦਾਲਦ ਭੰਜ ਸਮਾਵੈ ਗੋ। ਇਸ ਤਰ੍ਹਾਂ ਜਿਸ ਮਨੁੱਖ ਨੂੰ ਪਰਮਾਤਮਾ ਨਾਮ ਧਨ ਦੀ ਦਾਤ ਦੀ ਮਿਹਰ ਕਰ ਦਿੰਦਾ ਹੈ, ਤੇ ਉਹ ਆਪਣਾ ਹਰੇਕ ਦੁੱਖ ਦੂਰ ਕਰਕੇ ਆਤਮਿਕ ਗਰੀਬੀ ਮੁਕਾ ਕੇ ਨਾਮ ਵਿੱਚ ਲੀਨ ਹੋ ਜਾਂਦਾ ਹੈ। ਸਭ ਤੋਂ ਭਿਆਨਕ ਆਤਮਿਕ ਗਰੀਬੀ ਹੈ। ਬਾਹਰੀ ਤੌਰ ਤੇ ਭਾਵੇਂ ਬੰਦਾ ਅਮੀਰ ਹੈ, ਪਰ ਜੇ ਪਰਮਾਤਮਾ ਦਾ ਨਾਮ ਉਸ ਕੋਲ ਨਹੀਂ ਹੈ ਤਾਂ ਉਹ ਆਤਮਿਕ ਆਤਮਿਕ ਗਰੀਬੀ ਕਰਕੇ ਬਹੁਤ ਗਰੀਬ ਹੈ। ਕਾਨੜਾ ਮਹੱਲਾ ਚੌਥਾ। ਮਨ ਸਤਿਗੁਰ ਸਰਨ ਧਿਆਵੈ ਗੋ, ਲੋਹਾ ਹਿਰਨ ਹੋਵੈ ਸੰਗ ਪਾਰਸ, ਗੁਣ ਪਾਰਸ ਕੋ ਹੋਏ ਆਵੈ ਗੋ। ਇਸ ਕਰਕੇ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਜਿਸ ਮਨੁੱਖ ਦਾ ਮਨ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ ਹੈ, ਜਿਸ ਤਰ੍ਹਾਂ ਸਰੀਰ ਸ਼ਰਨ ਵਿੱਚ ਆਉਂਦਾ ਹੈ, ਇਸੇ ਤਰ੍ਹਾਂ ਮਨ ਦਾ ਸ਼ਰਨ ਵਿੱਚ ਆਉਣਾ ਵੀ ਬਹੁਤ ਜ਼ਰੂਰੀ ਹੈ। ਕਈ ਵਾਰੀ ਸਰੀਰ ਸ਼ਰਨ ਵਿੱਚ ਆ ਜਾਂਦਾ ਹੈ, ਮਨ ਸ਼ਰਨ ਵਿੱਚ ਆਉਂਦਾ ਨਹੀਂ ਹੈ, ਤੇ ਸਰੀਰ ਕਿਤੇ ਹੋਰ ਹੁੰਦਾ, ਮਨ ਕਿਤੇ ਹੋਰ ਹੁੰਦਾ ਹੈ। ਮਹਾਰਾਜ ਇੱਥੇ ਮਨ ਦੀ ਵੀ ਗੱਲ ਕਰਦੇ ਆ, ਮਨ ਸਤਿਗੁਰ ਸਰਨ ਧਿਆਵੈ ਗੋ। ਮਹਾਰਾਜ ਕਹਿੰਦੇ ਜਿਸ ਮਨੁੱਖ ਦਾ ਮਨ ਪਹੁੰਚ ਜਾਂਦਾ ਹੈ ਗੁਰੂ ਦੀ ਸ਼ਰਨ ਵਿੱਚ ਤੇ ਪ੍ਰਮਾਤਮਾ ਜੀ ਦਾ ਨਾਮ ਸਿਮਰਦਾ ਹੈ, ਲੋਹਾ ਹਿਰਨ ਹੋਵੈ ਸੰਗ ਪਾਰਸ, ਗੁਣ ਪਾਰਸ ਕੋ ਹੋਇ ਆਵੈ ਗੋ। ਰਹਾਉ ਦਾ ਵਿਸ਼ਰਾਮ ਦੇ ਕੇ ਸਤਿਗੁਰੂ ਜੀ ਸਮਝਾਉਂਦੇ ਆ ਕਿ ਉਹ ਪ੍ਰਭੂ ਚਰਨਾਂ ਦੀ ਛੋਹ ਨਾਲ ਉੱਚੇ ਜੀਵਨ ਵਾਲਾ ਹੋ ਜਾਂਦਾ ਹੈ। ਜਿਵੇਂ ਪਾਰਸ ਨਾਲ ਛੋਹ ਕੇ ਲੋਹਾ ਸੋਨਾ ਬਣ ਜਾਂਦਾ ਹੈ, ਇਸੇ ਤਰ੍ਹਾਂ ਪਾਰਸ ਦੀ ਛੋਹ ਦਾ ਗੁਣ ਉਸ ਵਿੱਚ ਆ ਵਸਦਾ ਹੈ। ਸਤਿਗੁਰ ਮਹਾਪੁਰਖ ਹੈ ਪਾਰਸ, ਜੋ ਲਾਗੈ ਸੋ ਫਲ ਪਾਵੈ ਗੋ। ਇਹ ਬਚਨ ਆਪਾਂ ਕਈ ਵਾਰੀ ਪੜ੍ਹਿਆ ਸਤਿਗੁਰੂ ਜੀ ਦੇ ਕਿ ਗੁਰੂ ਵੀ ਇੱਕ ਬਹੁਤ ਵੱਡਾ ਪੁਰਖ ਹੈ ਤੇ ਗੁਰੂ ਵੀ ਇੱਕ ਪਾਰਸ ਹੈ। ਜਿਹੜਾ ਮਨੁੱਖ ਗੁਰੂ ਦੀ ਚਰਨੀ ਲੱਗਦਾ ਹੈ ਉਹ ਸ੍ਰੇਸ਼ਟ ਫਲ ਪ੍ਰਾਪਤ ਕਰਦਾ ਹੈ। ਜਿਉਂ ਜਿਉਂ ਗੁਰ ਉਪਦੇਸ਼ ਤਰੇ ਪ੍ਰਹਿਲਾਦਾ, ਗੁਰ ਸੇਵਕ ਪੈਜ ਰਖਾਵੈ ਗੋ। ਜਿਵੇਂ ਗੁਰੂ ਦੇ ਉਪਦੇਸ਼ ਦੀ ਬਰਕਤ ਨਾਲ ਪ੍ਰਹਿਲਾਦ ਆਦਿਕ ਧਰੂ ਵਰਗੇ ਕਈ ਤਰ੍ਹਾਂ ਦੇ ਪਾਰ ਲੰਘ ਗਏ, ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਆਪਣੇ ਸੇਵਕ ਦੀ ਪਤ ਜ਼ਰੂਰ ਰੱਖਦਾ ਹੈ ਤੇ ਜਿਹੜਾ ਸ਼ਰਧਾ ਭਾਵਨਾ ਨਾਲ ਭਾਈ ਗੁਰੂ ਜੀ ਦੇ ਚਰਨਾਂ ਦੇ ਨਾਲ ਜੁੜਦਾ ਹੈ। ਸਤਿਗੁਰ ਬਚਨ ਬਚਨ ਹੈ ਨੀਕੋ, ਗੁਰ ਬਚਨੀ ਅੰਮ੍ਰਿਤ ਪਾਵੈ ਗੋ। ਇਸ ਤਰ੍ਹਾਂ ਮਹਾਰਾਜ ਕਹਿੰਦੇ ਯਕੀਨ ਜਾਣ ਕਿ ਗੁਰੂ ਦਾ ਬਚਨ ਬੜਾ ਸ੍ਰੇਸ਼ਟ ਹੈ। ਮਹਾਰਾਜ ਕਹਿੰਦੇ ਵਿਸ਼ਵਾਸ ਰੱਖ, ਭਰੋਸਾ ਰੱਖ। ਸਤਿਗੁਰ ਬਚਨ ਬਚਨ ਹੈ ਨੀਕੋ, ਯਕੀਨ ਜਾਣ ਕਿ ਗੁਰੂ ਦਾ ਵਚਨ ਬੜਾ ਸ੍ਰੇਸ਼ਟ ਹੈ। ਗੁਰੂ ਦੇ ਬਚਨਾਂ ਦੀ ਤਾਕਤ ਨਾਲ ਮਨੁੱਖ ਆਤਮਿਕ ਜੀਵਨ ਦੇਣ ਵਾਲਾ ਨਾਮ ਹਾਸਲ ਕਰ ਲੈਂਦਾ ਹੈ। ਜਿਉ ਅੰਬਰੀਕ ਅਮਰਾ ਪਦ ਪਾਏ, ਸਤਿਗੁਰ ਮੁਖ ਬਚਨ ਧਿਆਵੈ ਗੋ। ਇਸ ਤਰ੍ਹਾਂ ਭਾਈ ਜਿਹੜਾ ਮਨੁੱਖ ਗੁਰੂ ਦਾ ਉਚਾਰਿਆ ਹੋਇਆ ਸ਼ਬਦ ਆਪਣੇ ਹਿਰਦੇ ਵਿੱਚ ਵਸਾ ਲੈਂਦਾ ਹੈ ਤੇ ਉਹ ਉੱਚਾ ਆਤਮਿਕ ਜੀਵਨ ਪ੍ਰਾਪਤ ਕਰਦਾ ਹੈ। ਜਿਵੇਂ ਅੰਬਰੀਕ ਨੇ ਉਹ ਆਤਮਿਕ ਦਰਜਾ ਹਾਸਲ ਕਰ ਲਿਆ ਜਿੱਥੇ ਆਤਮਿਕ ਮੌਤ ਪੋ ਨਹੀਂ ਸਕਦੀ। ਸਤਿਗੁਰ ਸਰਨ ਸਰਨ ਮਨ ਭਾਈ, ਸੁਧਾ ਸੁਧਾ ਕਰ ਧਿਆਵੈ ਗੋ। ਸੁਧਾ ਭਾਵ ਅੰਮ੍ਰਿਤ, ਸੁਧਾ ਸੁਧਾ ਕਰ ਆਤਮਿਕ ਜੀਵਨ ਦਾ ਨਿਸ਼ਚੈ ਕਰਕੇ ਜਿਸ ਮਨੁੱਖ ਨੂੰ ਗੁਰੂ ਦੀ ਸ਼ਰਨ ਪਏ ਰਹਿਣਾ ਆਪਣੇ ਮਨ ਵਿੱਚ ਪਸੰਦ ਆ ਜਾਂਦਾ ਹੈ, ਮਨ ਜੁੜ ਜਾਂਦਾ ਹੈ, ਤੇ ਮਹਾਰਾਜ ਕਹਿੰਦੇ ਫਿਰ ਉਹ ਗੁਰੂ ਦੇ ਬਚਨ ਨੂੰ ਆਤਮਿਕ ਜੀਵਨ ਦਾਤਾ ਨਿਸ਼ਚੈ ਕਰਕੇ ਉਹਨੂੰ ਆਪਣੇ ਅੰਦਰ ਵਸਾਈ ਰੱਖਦਾ ਹੈ। ਦਇਆਲ ਦੀਨ ਭਏ ਹੈ ਸਤਿਗੁਰ, ਹਰ ਮਾਰਗ ਪੰਥ ਦਿਖਾਵੈ ਗੋ। ਗੁਰੂ ਤਾਂ ਦੀਨਾਂ ਉੱਤੇ ਦਇਆ ਕਰਨ ਵਾਲਾ ਹੈ, ਗੁਰੂ ਪਰਮਾਤਮਾ ਦੇ ਮਿਲਾਪ ਦਾ ਰਸਤਾ ਵਿਖਾ ਦਿੰਦਾ ਹੈ। ਸਤਿਗੁਰ ਸ਼ਰਨ ਭਏ ਸੇ ਥਾਪੇ, ਤਿਨ ਰਾਖਣ ਕੋ ਪ੍ਰਭ ਆਵੈ ਗੋ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਹਨ ਉਹਨਾਂ ਨੂੰ ਬਹੁਤ ਆਦਰ ਮਿਲਦਾ ਹੈ ਤੇ ਪ੍ਰਮਾਤਮਾ ਉਹਨਾਂ ਦੀ ਰੱਖਿਆ ਕਰਨ ਲਈ ਆਪ ਬੌੜਦਾ ਹੈ। ਜੇ ਕੋ ਸਰ ਸੰਦੈ ਜਨ ਉਪਰ, ਫਿਰ ਉਲਟੋ ਤਿਸੈ ਲਗਾਵੈ ਗੋ। ਜੇ ਕੋਈ ਮਨੁੱਖ ਉਹਨਾਂ ਸੇਵਕਾਂ ਦੇ ਉੱਤੇ ਤੀਰ ਚਲਾਉਂਦਾ ਹੈ, ਉਹ ਤੀਰ ਪਰਤ ਕੇ ਉਹਨਾਂ ਨੂੰ ਹੀ ਲੱਗਦੇ ਹਨ, ਭਾਵ ਉਹਨਾਂ ਦੀ ਹੀ ਆਤਮਿਕ ਸ਼ਾਂਤੀ ਭੰਗ ਹੋ ਜਾਂਦੀ ਹੈ। ਜੇ ਕੋ ਸਰ ਸੰਧੈ ਜਨ ਉੱਪਰ, ਫਿਰ ਉਲਟੋ ਤਿਸੈ ਲਗਾਵੈ ਗੋ। ਹਰ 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 ਸਰ ਸੇਵੈ, ਤਿਨ ਦਰਗਹਿ ਮਾਨ ਦਿਵਾਵੈ ਗੋ। ਜਿਹੜੇ ਮਨੁੱਖ ਸਾਧ ਸੰਗਤ ਦਾ ਆਸਰਾ ਲਈ ਰੱਖਦੇ ਹਨ ਤੇ ਪ੍ਰਮਾਤਮਾ ਉਹਨਾਂ ਨੂੰ ਆਪਣੀ ਹਜ਼ੂਰੀ ਵਿੱਚ ਮਾਣ ਬਖਸ਼ ਦਿੰਦਾ ਹੈ, ਮਾਣ ਦਿਵਾਉਂਦਾ ਹੈ। ਗੁਰਮਤਿ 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 ਧਿਆਵੈ, ਹਰ ਗਲ ਮਿਲ ਮੇਲ ਮਿਲਾਵੈ ਗੋ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੇ ਮਨੁੱਖ ਸਦਾ ਹੀ ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਪਰਮਾਤਮਾ ਦਾ ਨਾਮ ਸਿਮਰਦੇ ਹਨ, ਪਰਮਾਤਮਾ ਉਹਨਾਂ ਦੇ ਗਲ ਨਾਲ ਮਿਲ ਕੇ ਉਹਨਾਂ ਨੂੰ ਆਪਣੇ ਨਾਲ ਇੱਕਮਿਕ ਕਰ ਲੈਂਦਾ ਹੈ, ਆਪਣੇ ਨਾਲ ਮਿਲਾ ਲੈਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।